Radio SadeAala ਦੇ ਫੇਸਬੁੱਕ ਪੇਜ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਡਾਕਟਰ ਸੁਮੀਤ ਸ਼ੰਮੀ। ਅੱਜ ਆਪਾਂ ਚੱਲੇ ਆਂ Hunua Fall। ਪਿਛਲੀ ਵੀਡੀਓ ਦੇਖਣ ਤੋਂ ਬਾਅਦ ਮੇਰੇ ਇੱਕ ਫੇਸਬੁੱਕ ਫਰੈਂਡ ਨੇ ਮੈਨੂੰ ਕਿਹਾ ਕਿ ਸਾਡੇ ਏਰੀਏ ਵੱਲ ਆਓ, ਆਪਾਂ ਜਿਹੜਾ ਹੈਗਾ Hunua Fall ਵਾਲੇ ਪਾਸੇ ਜਾਣਾ ਹੈਗਾ। ਤੇ ਅੱਜ ਪਾਪਾਕੁਰਾ ਵਾਲੇ ਪਾਸੇ ਉਹਦੀ ਰਿਹਾਇਸ਼ 'ਤੇ ਆਪਾਂ ਚੱਲੇ ਹਾਂ ਅਤੇ ਉਸ ਤੋਂ ਬਾਅਦ ਉਹਦੀ ਗਾਈਡੈਂਸ ਨਾਲ ਜਾਂ ਕਹਿ ਲਓ ਉਹਦੀ ਰਹਿਨੁਮਾਈ 'ਚ ਆਪਾਂ ਜਾਵਾਂਗੇ Hunua Fall। ਅੱਜ ਦਾ ਜਿਹੜਾ ਸਫ਼ਰ ਹੈ Hunua Fall, Hunua Fall ਤੋਂ ਬਾਅਦ ਉੱਥੋਂ 1.5-2 ਘੰਟੇ ਦਾ ਟਰੈਕ ਹੈ Cossey Dam ਦਾ। Cossey Dam ਜਾਵਾਂਗੇ, ਦੇਖਦੇ ਹਾਂ ਕਿਸ ਤਰ੍ਹਾਂ ਦਾ ਸਫ਼ਰ ਰਹਿੰਦਾ। ਤੁਹਾਡੇ ਨਾਲ ਸਾਰਾ ਸਫ਼ਰ ਸਾਂਝਾ ਕਰ ਰਹੇ ਹਾਂ। ਆਓ ਅੱਜ ਚੱਲਦੇ ਹਾਂ ਆਪਾਂ ਪਹਿਲਾਂ ਪਾਪਾਕੁਰਾ, ਪਾਪਾਕੁਰਾ ਤੋਂ Hunua Fall, Hunua Fall ਤੋਂ ਬਾਅਦ Cossey Dam। ਸ਼ੁਕਰੀਆ। ਹਾਂਜੀ।
ਹਾਂਜੀ, ਕੀ ਹਾਲ ਵੀਰ ਜੀ?
ਹਾਂਜੀ ਹਰਪ੍ਰੀਤ, ਬਸ ਠੀਕ ਹੈ, ਹੋਰ ਸੁਣਾਓ?
ਕੀ ਹਾਲ ਜੀ? ਵਧੀਆ ਜੀ, ਵਧੀਆ ਵਧੀਆ ਵੀਰੇ, ਵਧੀਆ ਵਧੀਆ ਜੀ।
ਕਾਇਮ ਸਿਹਤਾਂ? ਕੀ ਬਣਦਾ?
ਕੁਛ ਨਹੀਂ, ਤੁਹਾਡੀਆਂ ਵੇਟਾਂ।
ਅੱਛਾ, ਤੇ ਹੁਣ ਕੀ ਪ੍ਰੋਗਰਾਮ ਹੈ?
ਹਾਂਜੀ ਹਾਂਜੀ। ਚੱਲੀਏ Hunua Fall ਨੂੰ।
ਅੱਛਾ, ਇਹ ਬਾਈ ਨੇ ਹਰਪ੍ਰੀਤ ਜੀ, ਇਹਨਾਂ ਨੇ ਪਿਛਲੀ ਸਾਡੀ ਵੀਡੀਓ ਦੇਖੀ ਸੀਗੀ ਤੇ ਮੈਨੂੰ ਕਿਹਾ ਵੀ ਤੁਸੀਂ ਆਉਣਾ ਹੈ, ਆਪਾਂ Hunua Fall ਜਾਣਾ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਪਾਂ ਹਰਪ੍ਰੀਤ ਹੋਰਾਂ ਨਾਲ Hunua Fall ਜਾਵਾਂਗੇ ਤੇ ਉੱਥੋਂ ਟਰੈਕ ਕਰਦੇ ਹੋਏ Cossey Dam ਜਾਵਾਂਗੇ।
ਕੋਈ ਹਾਂਜੀ।
ਲਓ ਜੀ, ਬਾਈ ਹਰਪ੍ਰੀਤ ਜੀ ਗੱਡੀ ਚਲਾ ਰਹੇ ਨੇ ਤੇ ਆਪਾਂ ਜਿਹੜਾ ਹੈਗਾ ਹੁਣ Hunua Fall ਚੱਲੇ ਹਾਂ। ਰਸਤੇ ਦਾ ਖੂਬਸੂਰਤ ਨਜ਼ਾਰਾ ਜਿਹੜਾ ਹੈਗਾ ਉਹ ਵੀ ਤੁਹਾਨੂੰ ਦਿਖਾਉਂਦੇ ਜਾਵਾਂਗੇ। ਪਾਪਾਕੁਰਾ ਤੋਂ ਨਿਕਲ ਚੁੱਕੇ ਹਾਂ। ਲਓ ਜੀ, ਅਸੀਂ ਪਹੁੰਚ ਗਏ ਹਾਂ Hunua Falls। ਇੱਥੇ ਗੱਡੀ ਪਾਰਕ ਕਰਦੇ ਹਾਂ। ਹੁਣ ਆਪਾਂ ਚੱਲਦੇ ਆਂਗੇ Hunua Fall ਦੀ ਟਰੈਕ ਤੇ। ਕੀ ਕੁਛ ਇੱਥੇ ਦੇਖਦੇ ਹਾਂ। ਕਾਫੀ ਲੋਕ ਆਏ ਹੋਏ ਆ, ਕਾਫੀ ਭੀੜ ਆ ਅੱਜ ਕਿਉਂਕਿ ਵੀਕਐਂਡ ਵੀ ਹੈ। ਇਹ ਜਿਹੜੇ ਦਰਖਤ ਹੈ ਥੋੜ੍ਹਾ ਜਿਹਾ ਮੈਨੂੰ ਕਸ਼ਮੀਰ ਦੀ ਯਾਦ ਦਿਵਾਉਂਦੇ ਹੈਗੇ।
ਇੱਥੋਂ ਦੀ ਜਿਹੜੀ ਪਹਾੜੀ ਹੈ ਤੇ India 'ਚ ਕਸ਼ਮੀਰ ਦੀ ਮੈਨੂੰ ਥੋੜ੍ਹੀ ਥੋੜ੍ਹੀ ਝਲਕ ਜਿਹੀ ਇੱਥੋਂ ਯਾਦ ਆਉਂਦੀ ਹੈ। ਇਨਫੋਰਮੇਸ਼ਨ ਸੈਂਟਰ ਹੈਗਾ, ਇੱਥੇ ਨੋਟਿਸ ਦੇ ਉੱਤੇ ਸਾਰਾ ਮੈਪ ਬਣਿਆ ਹੋਇਆ। ਇੱਥੋਂ ਹੱਥ ਧੋ ਕੇ ਬੂਟ ਆਪਦੇ ਜਿਹੜੇ ਹੈ ਸਾਫ਼ ਕਰਕੇ ਜਾਣਾ ਹੈਗਾ, ਪਰ ਆਪਾਂ ਇਸ ਪਾਸੇ ਨਹੀਂ ਜਾਣਾ, ਆਪਾਂ ਜਿਹੜਾ ਹੈਗਾ ਇਸ ਰਸਤੇ ਤੋਂ ਜਾ ਰਹੇ ਹਾਂ। ਇੱਥੇ ਦੇਖੋ ਇਹਨਾਂ ਨੇ ਲਿਖਿਆ ਹੋਇਆ ਵੀ ਇਹ ਸਵੀਮਿੰਗ ਜਿਹੜੀ ਹੈ ਐਡਵਾਈਜ਼ ਨਹੀਂ ਕਰਦੇ, ਸਲਿੱਪਰੀ ਸਰਫੇਸ ਹੈ, ਥੋੜ੍ਹਾ ਜਿਹਾ ਧਿਆਨ ਨਾਲ ਇੱਥੋਂ ਜਾਣਾ ਪਊਗਾ, ਠੀਕ ਹੈ। ਇਹ ਸਾਰੀਆਂ ਇੰਸਟਰਕਸ਼ਨਸ ਇਹਨਾਂ ਨੇ ਦਿੱਤੀਆਂ ਹੋਈਆਂ, ਪਾਣੀ ਡੂੰਘਾ ਹੈਗਾ, ਡੀਪ ਵਾਟਰ, ਠੀਕ ਹੈ, ਸਡਨ ਡਰੋਪ, ਅਚਾਨਕ ਤੁਸੀਂ ਜਿਹੜਾ ਹੈਗਾ, ਇਹ ਸਾਰੀਆਂ ਜਿਹੜੀਆਂ ਇੰਸਟਰਕਸ਼ਨਸ ਹੈਗੀਆਂ ਇਹਨੂੰ ਧਿਆਨ ਵਿੱਚ ਰੱਖ ਕੇ ਹੀ ਅੱਗੇ ਜਾਣਾ ਜਾਂ ਟਰੈਕ ਕਰਨਾ। ਆਹ Hunua Falls water safety ਦਾ ਜਿਹੜਾ ਇੰਸਟਰਕਸ਼ਨਸ ਲੱਗੀਆਂ ਹੋਈਆਂ। ਕਿੱਡੀ ਸੋਹਣੀ ਗੱਲ ਹੈ ਕਿ ਹਿੰਦੀ ਦੇ ਵਿੱਚ ਵੀ ਇਹ ਜਿਹੜਾ ਇੰਸਟਰਕਸ਼ਨਸ ਲਿਖੀਆਂ ਹੋਈਆਂ, ਕਿ ਇੱਥੋਂ ਪਤਾ ਲੱਗਦਾ ਕਿ ਭਾਰਤੀਆਂ ਦੀ ਜਿਹੜੀ ਇੱਥੇ ਗਿਣਤੀ ਹੈ ਕਾਫੀ ਮਾਤਰਾ ਦੇ ਵਿੱਚ ਹੈ। ਚਾਈਨੀਜ਼ ਦੇ ਵਿੱਚ ਵੀ ਹੈ, ਇੰਗਲਿਸ਼ ਦੇ ਵਿੱਚ ਤਾਂ ਹੋਣੀ ਹੋਣੀ ਹੈ। ਤੇ ਇਹ ਇੱਕ ਸੋਹਣੀ ਗੱਲ ਲੱਗੀ ਕਿ ਸਾਰੀਆਂ ਭਾਸ਼ਾਵਾਂ ਦੇ ਵਿੱਚ ਜਿਹੜਾ ਹੈਗਾ Auckland ਕੌਂਸਲ ਵੱਲੋਂ ਇਹ ਬੋਰਡ ਲਗਾਇਆ ਗਿਆ। ਬੈਠਣ ਬੁੱਠਣ ਨੂੰ ਕਾਫੀ ਥਾਂ ਬਣੀ ਵੀ ਹੈ, ਟੂਰਿਸਟ ਦੇ ਕਾਫੀ ਖਿੱਚ ਦਾ ਕੇਂਦਰ ਹੈਗਾ। ਉਹ ਫੋਟੋਆਂ ਫੋਟੋਆਂ ਖਿਚਾਉਣ ਲਈ ਕਾਫੀ ਗ੍ਰੀਨਰੀ ਹੈ। ਇੱਕ ਰੇਨਬੋ ਵੀ ਇਹਦੇ ਵਿੱਚੋਂ ਨਿਕਲ ਰਹੀ ਹੈ, ਧਿਆਨ ਨਾਲ ਦੇਖੋ ਕਿੰਨੀ ਖੂਬਸੂਰਤ ਰੇਨਬੋ ਹੈ। ਪਤਾ ਨਹੀਂ ਅੱਜ ਮੌਸਮ ਹੀ ਕੁਦਰਤੀ ਇਸ ਤਰ੍ਹਾਂ ਦਾ ਹੈ ਜਾਂ ਇਹ ਹਮੇਸ਼ਾ ਹੀ ਦਿਸਦੀ ਹੈ। ਖੈਰ ਸਾਡੇ ਲਈ ਇਹ ਵਧੀਆ ਗੱਲ ਹੋ ਗਈ। ਤਕਰੀਬਨ 30 ਮੀਟਰ ਉੱਚਾ ਇਹ ਫਾਲ ਹੈ। ਪਾਣੀ ਦਾ ਵਹਾਅ ਜਿਸ ਤਰ੍ਹਾਂ ਹੈਗਾ, ਮੈਨੂੰ ਨਹੀਂ ਲੱਗਦਾ ਕੋਈ ਇੱਥੇ ਨੇੜੇ ਜਾ ਕੇ ਜਾਂ ਨੀਚੇ ਤੈਰਾਕੀ ਕਰਨ ਦਾ, ਸਵਿਮਿੰਗ ਕਰਨ ਦਾ ਕੋਈ ਆਹਰ ਕਰੂਗਾ। ਥੋੜ੍ਹਾ ਜਿਹਾ ਖਤਰਨਾਕ ਲੱਗ ਰਿਹਾ, ਖੂਬਸੂਰਤ ਦੇ ਨਾਲ ਨਾਲ ਖਤਰਨਾਕ ਵੀ ਲੱਗ ਰਿਹਾ।
ਲਓ ਜੀ, ਹੁਣ ਆਪਾਂ ਇੱਥੋਂ ਬਾਹਰ ਨਿਕਲ ਰਹੇ ਹਾਂ ਤੇ ਇਸ ਤੋਂ ਬਾਅਦ ਆਪਾਂ ਦੂਸਰੇ ਰਸਤੇ ਤੋਂ ਹੁੰਦੇ ਹੋਏ ਵਾਟਰਫਾਲ ਤੇ ਜਾਵਾਂਗੇ। ਜਿਵੇਂ ਮੈਂ ਪਹਿਲਾਂ ਇਹ ਦਿਖਾਇਆ ਸੀਗਾ ਕਿ ਇੱਥੇ ਪੈਰ ਜਿਹੜੇ ਆ ਸਾਫ਼ ਕਰਕੇ ਜਾਣਾ। ਦੇਖੋ, ਸਾਰੇ ਪੈਰ ਜਿਹੜੇ ਆ ਸਾਫ਼ ਕਰਕੇ। ਲਓ ਜੀ, ਅੱਗੇ ਜਾ ਰਹੇ ਹਾਂ। ਆਹ ਕਿੱਡਾ ਸੋਹਣਾ ਰਸਤਾ ਜਿਹੜਾ ਹੈਗਾ ਬਣਾਇਆ ਹੋਇਆ। ਇਸ ਰਸਤੇ ਤੋਂ ਹੁੰਦੇ ਹੋਏ ਅੱਗੇ ਟਰੈਕ ਕਰਦੇ ਆਪਾਂ ਜਿਹੜਾ ਹੈਗਾ ਉਹ ਵਾਟਰਫਾਲ ਤੇ ਪਹੁੰਚਣਾ। ਇੱਥੇ ਇੱਕ ਗੱਲ ਹੋਰ, ਜਦੋਂ ਵੀ ਇਸ ਤਰ੍ਹਾਂ ਦੀ ਟਰੈਕਿੰਗ ਤੇ ਆਉਣਾ ਤੁਸੀਂ, ਤੁਹਾਡੇ ਕੋਲ ਜੈਕਟ, ਛਤਰੀ, ਪਾਣੀ ਦੀ ਬੋਤਲ ਤੇ ਹੋਰ ਖਾਣ ਪੀਣ ਦਾ ਥੋੜ੍ਹਾ ਜਿਹਾ ਸਮਾਨ ਹੋਣਾ ਜ਼ਰੂਰੀ ਹੈ। New Zealand ਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਆਪਣੀ ਪਿਛਲੀ ਵੀਡੀਓ ਦੇ ਵਿੱਚ ਕਿ ਮੌਸਮ ਦਾ ਇੱਕ ਮਿੰਟ ਦਾ ਇਤਬਾਰ ਨਹੀਂ ਹੈਗਾ। ਹੁਣ ਧੁੱਪ ਹੈ ਤੇ ਨਾਲ ਦੀ ਨਾਲ ਇਹ ਨਹੀਂ ਪਤਾ ਕਦੋਂ ਇੱਥੇ ਮੀਂਹ ਪੈਣਾ ਸਟਾਰਟ ਹੋ ਜੇ। ਇਸ ਕਰਕੇ ਜੈਕਟ ਤੁਹਾਡੇ ਕੋਲ, ਜੇ ਰੇਨਕੋਟ ਚੱਕ ਸਕਦੇ ਹਾਂ ਆਪਾਂ ਤਾਂ ਸਭ ਤੋਂ ਵਧੀਆ। ਅੱਗੇ ਦੋ ਰਸਤੇ ਬਣ ਗਏ। ਇਹ ਮੈਪ ਜਿਹੜਾ ਆਪਾਂ ਨੂੰ ਦੱਸੂਗਾ, ਹਨੂਆ ਫਾਲ ਲੂਪ ਲਈ ਜਾਣ ਲਈ ਆਪਾਂ ਨੂੰ ਸੱਜੇ ਜਾਣਾ ਪਊਗਾ, ਜਦਕਿ ਕੋਜ਼ੀ ਮੈਸੀ ਲੂਪ ਜਾਣ ਲਈ ਖੱਬੇ ਪਾਸੇ। ਆਪਾਂ ਖੱਬੇ ਪਾਸੇ ਜਾ ਕੇ ਦੇਖਦੇ ਹਾਂ। ਵੈਸੇ ਵੀ ਆਪਾਂ ਥੋੜ੍ਹੇ ਜਿਹੇ ਖੱਬੇ ਪੱਖੀ ਹੈਗੇ ਹਾਂ, ਤਾਂ ਖੱਬੇ ਪਾਸੇ ਹੀ ਜਾ ਕੇ ਦੇਖਦੇ ਹਾਂ। ਇੱਥੇ ਇੱਕ ਗੱਲ ਹੋਰ, ਮੋਬਾਈਲ ਦੇ ਜਿਹੜੇ ਸਿਗਨਲ ਹੈ ਉਹ ਇੱਥੇ ਸਾਥ ਨਹੀਂ ਦਿੰਦੇ। ਇਹ ਇੱਕ ਵਧੀਆ ਗੱਲ ਹੈ, ਨਹੀਂ ਤਾਂ ਅੱਧਾ ਧਿਆਨ ਜਿਹੜਾ ਹੈਗਾ ਬੰਦੇ ਦਾ ਫੋਨ ਤੇ ਰੀਲਸ ਸਕਰੋਲ ਕਰਨ ਤੇ ਹੀ ਲੱਗਿਆ ਰਹਿੰਦਾ, ਖਾਸ ਕਰ ਮੇਰੇ ਵਰਗੇ ਦਾ। ਫਿਰ ਜਿਹੜਾ ਤੁਸੀਂ ਘੁਮੱਕੜੀ ਦਾ ਲੁਤਫ ਜਿਹੜਾ ਨਹੀਂ ਲੈ ਸਕਦੇ। ਉਹ ਜੀ ਬਹੁਤ ਖੂਬਸੂਰਤ ਜਿਹੜਾ ਹੈਗਾ, ਬਹੁਤ ਹੀ ਤੰਗ ਬ੍ਰਿਜ ਹੈ ਇਹ। Maximum 20 peoples for bridge safety. ਇਸ ਬ੍ਰਿਜ ਦੇ ਉੱਤੇ ਚੱਲਣ ਦਾ ਆਪਦਾ ਹੀ ਮਜ਼ਾ, ਝੂਟਾ ਆ ਰਿਹਾ ਹੈ। ਇਹ ਰਸਤਾ ਥੋੜ੍ਹਾ ਜਿਹਾ ਸਲਿੱਪਰੀ ਹੈ।
ਸਲਿੱਪਰੀ ਰਸਤੇ ਤੋਂ ਹੁੰਦੇ ਹੋਏ ਸੋਹਣੀ ਥਾਂ ਹੈ। ਅੱਗੇ ਜਿਹੜੀਆਂ ਕਾਫੀ ਪੌੜੀਆਂ ਚੜ੍ਹੇ ਆਏ, ਕਾਫੀ ਹੋਰ ਚੜ੍ਹ ਰਹੇ ਹੈ। ਟਰੈਕਿੰਗ ਦੇ ਸ਼ੌਕੀਨ ਲੋਕਾਂ ਲਈ ਵਧੀਆ ਥਾਂ ਹੈ। ਤਕਰੀਬਨ 1 ਘੰਟੇ ਦੇ ਟਰੈਕ ਤੋਂ ਬਾਅਦ ਅਸੀਂ ਡੈਮ ਤੇ ਪਹੁੰਚੇ ਹਾਂ। ਅੱਗੇ ਜਾ ਕੇ ਦੇਖਦੇ ਹਾਂ ਕਿਸ ਤਰ੍ਹਾਂ ਦਾ ਨਜ਼ਾਰਾ ਹੈਗਾ। ਮੇਰੇ ਪਿੱਛੇ ਦੇਖਣ ਤੇ ਪਤਾ ਲੱਗਦਾ ਸ਼ਾਇਦ ਉਹ ਇੱਕ ਰੋਡ ਆ ਗਈ ਹੈ। ਵਾਹ, ਫਾਈਨਲੀ ਮੇਨ ਰੋਡ ਤੇ ਪਹੁੰਚ ਗਏ। ਇੱਥੋਂ ਹੁਣ ਦੇਖਦੇ ਹਾਂ ਡੈਮ ਜਿਹੜਾ ਕਿੰਨੀ ਦੂਰ ਹੈਗਾ। ਆਹ ਰਸਤਾ ਜਿਹੜਾ ਹੈਗਾ ਕੋਜ਼ੀ ਡੈਮ ਨੂੰ ਜਾਂਦਾ। ਅੱਜ ਸਾਰਾ ਕੁਝ ਬੰਦ ਹੈ ਜਾਂ ਇਹ ਇਸ ਤਰ੍ਹਾਂ ਹੀ ਰਹਿੰਦਾ, ਮੈਨੂੰ ਨਹੀਂ ਇਹਦੇ ਬਾਰੇ ਪਤਾ। CCTV ਕੈਮਰੇ ਲੱਗੇ ਹੋਏ ਆ। Welcome to Cossey Dam. ਇਹ ਕੋਜ਼ੀ ਡੈਮ ਦੀ ਕੰਸਟਰਕਸ਼ਨ ਕਿਵੇਂ ਹੋਈ, ਕਿਵੇਂ ਇਹ ਸਾਰਾ ਬਣਾਇਆ ਗਿਆ, ਉਦੋਂ ਦੀਆਂ ਫੋਟੋਆਂ ਇਸ ਥਾਂ ਤੇ ਲੱਗੀਆਂ ਹੋਈਆਂ। ਆਹ ਇੱਕ ਬਹੁਤ ਸੋਹਣੀ ਗੱਲ ਲੱਗਦੀ ਹੈ ਮੈਨੂੰ ਕਿ ਹਰ ਜਗ੍ਹਾ ਇਹਨਾਂ ਨੇ ਲਿਖਿਆ ਹੋਇਆ ਵੀ ਇੱਥੇ ਤੁਸੀਂ ਸਵਿਮਿੰਗ ਕਰਨੀ ਹੈ, ਇੱਥੇ ਨਹੀਂ ਕਰਨੀ, ਜਾਂ ਇੱਥੇ ਤੁਸੀਂ ਫਿਸ਼ਿੰਗ ਕਰਨੀ ਹੈ ਜਾਂ ਨਹੀਂ ਕਰਨੀ। ਸਾਰੇ ਤਰ੍ਹਾਂ ਦੀਆਂ ਇੰਸਟਰਕਸ਼ਨਸ ਲਗਾਈਆਂ ਹੋਈਆਂ। ਆਪਾਂ ਜਾ ਰਹੇ ਹਾਂ, ਇੱਥੋਂ 2 ਮਿੰਟ ਦੀ ਵਾਕ ਹੈ, 2 ਮਿੰਟ ਦੇ ਵਿੱਚ ਕੋਜ਼ੀ ਡੈਮ ਵਿਖੇ ਪਹੁੰਚ ਜਾਂਗੇ। ਓ ਹੋ ਹੋ ਹੋ, ਮੈਨੂੰ ਹਲਕਾ ਜਿਹਾ ਝਲਕਾਰਾ ਪਿਆ। ਤੁਸੀਂ ਵੀ ਦੇਖ ਰਹੇ ਹੋਵੋਗੇ ਲੇਕ ਦਾ, ਬਹੁਤ ਖੂਬਸੂਰਤ ਲੇਕ ਹੈ। ਅੱਗੇ ਜਾ ਕੇ ਦੇਖਦੇ ਹਾਂ ਕਿਆ ਨਜ਼ਾਰਾ ਹੈ। ਵਾਹ, ਬਹੁਤ ਹੀ ਸ਼ਾਂਤਮਈ ਲੇਕ ਹੈ। ਕਿੰਨਾ ਪੀਸਫੁਲ ਮਾਹੌਲ ਹੈ, ਬਹੁਤ ਹੀ ਖੂਬਸੂਰਤ, ਬਹੁਤ ਖੂਬਸੂਰਤ ਲੇਕ ਹੈ। ਇਸ ਲੇਕ ਦੇ ਆਲੇ ਦੁਆਲੇ ਤੁਸੀਂ ਸੈਰ ਕਰ ਸਕਦੇ ਹੋ, ਟਰੈਕ ਕਰ ਸਕਦੇ ਹੋ। ਆਹ ਰਸਤਾ ਹੈਗਾ, ਪਰ ਉਹਦੇ ਨੇੜੇ ਜਾਣ ਦਾ ਕੋਈ ਰਸਤਾ ਨਹੀਂ ਲੇਕ ਦੇ। ਇਹਦੀ ਖਾਸੀਅਤ ਹੀ ਇਹ ਹੈ ਕਿ ਇਹ ਦੂਰ ਤੋਂ ਤੁਸੀਂ ਇਹਨੂੰ ਦੇਖ ਸਕਦੇ ਹੋ, ਨੇੜੇ ਜਾ ਕੇ ਜਾਂ ਕਹਿ ਲਓ ਇਹਦੇ ਵਿੱਚ ਤਾਰੀ ਲਾਉਣ ਦਾ ਕੋਈ ਰਸਤਾ ਨਹੀਂ ਹੈਗਾ।
ਬਹੁਤ ਖੂਬਸੂਰਤ। ਵਾਹ, ਇਧਰਲੀ ਸਾਈਡ ਤੇ ਜਿਹੜੀਆਂ ਭੇਡਾਂ ਚਰ ਰਹੀਆਂ, ਬਹੁਤ ਸੋਹਣਾ ਵਿਊ ਹੈ, ਖੂਬਸੂਰਤ।